ਇੱਕ ਗੱਲ ਨੂੰ ਧਿਆਨ ਦੇ ਨਾਲ ਸਮਝੋ ਜੀ, ਜਿਹੜੀ ਗੱਲ ਲਿਖਤੀ ਹੋ ਜੇ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਅੱਜ ਕੋਈ ਸੌਦਾ ਹੋਵੇ, ਕੋਈ ਆਪਾਂ ਕਹਿੰਦੇ ਪਹਿਲਾਂ ਲਿਖਤੀ ਲਿਖ ਲਓ, ਪਰ ਨੋਟ ਕਰਾ ਲਓ ਜੀ, ਲਿਖਤੀ ਕਰੋ ਸਾਡੇ ਨਾਲ। ਲਿਖਤੀ ਗੱਲ ਦਾ ਇੱਕ ਫਾਇਦਾ ਹੁੰਦਾ ਕਿ ਉਹ ਸਾਡੇ ਕੋਲ ਲਿਖਤ ਬਣ ਜਾਂਦੀ ਹੈ, ਅਸੀਂ ਕੱਲ੍ਹ ਨੂੰ ਦਿਖਾ ਸਕਦੇ ਹਾਂ ਜੀ, ਉਹ ਲਿਖਿਆ ਪਿਆ ਜੀ, ਨਾਲ ਲਿਖ ਕੇ ਦਿੱਤਾ ਸਾਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੇਖੋ ਸਾਨੂੰ ਲਿਖਤੀ ਦੇ ਕੇ ਗਏ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਲਿਖਤੀ ਦਿੱਤਾ ਆ, ਲਿਖਤ ਕਰਕੇ ਦਿੱਤੀ ਆ ਜੀ, ਕੋਈ ਮੁੱਕਰ ਨਹੀਂ ਸਕਦਾ। ਜੀਵਨ ਇੱਥੋਂ ਲੈਣਾ ਅਸੀਂ, ਲਿਖਤ ਆ ਵੇਖੋ। ਹੁਣ ਜਦੋਂ ਕਿਤੇ ਲਿਖਤ ਨਾ ਹੋਵੇ ਤੇ ਬੰਦਾ ਕਈ ਵਾਰੀ ਭੁਲੇਖੇ 'ਚ ਪੈ ਜਾਂਦਾ, ਕਈ ਮੁੱਕਰ ਜਾਂਦੇ ਜਦੋਂ ਜ਼ੁਬਾਨ ਕੀਤੀ ਹੋਵੇ। ਜਦੋਂ ਆਪਾਂ ਵੈਸੇ ਕਹਿ ਦਈਏ ਜੀ ਕੋਈ ਗੱਲ ਨਹੀਂ, ਆਹ ਗੱਲ ਅਸੀਂ ਤੁਹਾਨੂੰ ਦੇ ਦਿਆਂਗੇ, ਕੋਈ ਗੱਲ ਨਹੀਂ ਜੀ, ਤਾਂ ਜਦੋਂ ਸਮਾਂ ਪੈ ਜਾਂਦਾ ਤਾਂ ਬੰਦਾ ਫਿਰ ਜਿਹੜਾ ਉਹ ਮੁੱਕਰ ਜਾਂਦਾ, ਕਹਿੰਦਾ ਜੀ ਤੁਹਾਡੇ ਕੋਲ ਕੋਈ ਸਬੂਤ ਹੈ ਨਹੀਂ ਆ, ਕੋਈ ਲਿਖਤ ਹੈਗੀ ਤੁਹਾਡੇ ਕੋਲ? ਤੇ ਲਿਖਤ ਬੰਦੇ ਕੋਲ ਕੋਈ ਵੀ ਨਹੀਂ ਹੁੰਦੀ। ਇਸ ਕਰਕੇ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਹੈ ਜੀ, ਸਾਡੇ ਵਾਸਤੇ ਲਿਖਤ ਆ ਜੀ, ਕੋਈ ਮੁੱਕਰ ਨਹੀਂ ਸਕਦਾ ਜੀ, ਸਾਨੂੰ ਪਤਾ ਨਹੀਂ, ਅਸੀਂ ਜਾਣਦੇ ਨਹੀਂ ਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਲਿਖਤ ਦੇ ਕੇ ਗਏ ਆ, ਗੁਰੂ ਕਿਹਾ ਸਿੱਖਾ ਆਹ ਲਿਖਤ ਆ, ਤੂੰ ਇਹਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸੁਚੇਤ ਕਰਨਾ, ਚੰਗਾ ਬਣਾਉਣਾ। ਇਹ ਲਿਖਤੀ ਦੇ ਕੇ ਗਏ ਆ ਮਹਾਰਾਜ ਸਾਨੂੰ। ਵੇਖੋ ਸਾਡੇ ਕੋਲ ਲਿਖਤ ਹੈ ਗੁਰੂ ਗ੍ਰੰਥ ਸਾਹਿਬ, ਪਰ ਸਿੱਖ ਦਾ ਭਰੋਸਾ ਤਾਂ ਵੀ ਨਹੀਂ ਬਣਿਆ ਉਹਦੇ ਉੱਤੇ। ਜੇ ਕਿਤੇ ਮੂੰਹ ਜ਼ਬਾਨੀ ਗੱਲ ਹੁੰਦੀ, ਜੇ ਕਿਤੇ ਵੈਸੇ ਕਿਹਾ ਹੁੰਦਾ, ਫਿਰ ਕਿੰਨੇ ਮੰਨਣਾ ਸੀ? ਅਜੇ ਕਿ ਸਾਡੇ ਕੋਲ ਲਿਖਤ ਆ ਵੇਖੋ ਬਾਣੀ, ਕਿ ਸਿੱਖ ਦਾ ਜੀਵਨ ਬਾਣੀ ਤੋਂ ਹੋਣਾ ਚਾਹੀਦਾ, ਸਿੱਖ ਬਾਣੀ ਤੋਂ ਪੜ੍ਹ ਕੇ ਆਪਣੇ ਜੀਵਨ ਨੂੰ ਸਵਾਰੇ। ਆ ਲਿਖੇ ਪਏ ਨੇ ਮਹਾਰਾਜ ਦੀ ਬਾਣੀ ਦੇ ਸ਼ਲੋਕ। ਆ ਵੇਖੋ, ਲਿਖਤ ਹੋਣ ਦੇ ਬਾਵਜੂਦ ਵੀ ਸਿੱਖ ਮੰਨਣ ਨੂੰ ਤਿਆਰ ਨਹੀਂ ਬਾਣੀ ਦੀ ਗੱਲ। ਆ ਸਾਡੇ ਕੋਲ ਬਾਣੀ ਰੂਪੀ ਲਿਖਤ ਹੋਣ ਕਰਕੇ ਵੀ ਸਿੱਖ ਦਾ ਜੀਵਨ ਬਾਣੀ ਅਨੁਸਾਰ ਨਹੀਂ ਅੱਜ ਨਿਭ ਰਿਹਾ ਅੱਜ ਘਰਾਂ ਦੇ ਵਿੱਚ। ਇਸ ਕਰਕੇ ਸਭ ਤੋਂ ਵੱਡੀ ਗੱਲ ਮਹਾਰਾਜ ਨੇ ਸਾਨੂੰ ਬਾਣੀ ਲਿਖਤੀ ਰੂਪ 'ਚ ਦੇ ਦਿੱਤੀ ਆ ਕਿ ਜਦੋਂ ਮਰਜ਼ੀ ਪੜ੍ਹ ਲਿਓ, ਕੋਈ ਮੁੱਕਰ ਨਹੀਂ ਸਕਦਾ। ਪੜ੍ਹ ਕੇ ਆਪਣੇ ਜੀਵਨ ਨੂੰ ਚੰਗਾ ਤੇ ਸੁਚੱਜਾ ਤੇ ਵਧੀਆ ਬਣਾ ਲਿਓ। ਜਦੋਂ ਵਧੀਆ ਬਣਾਓਗੇ ਤੇ ਤੁਹਾਨੂੰ ਰਹਿਣ ਸਹਿਣ ਆ ਜਾਣਾ, ਸਾਰਾ ਕੁਝ ਦੁਨੀਆਦਾਰੀ ਦੇ ਵਿੱਚ ਇੱਦਾਂ ਹੀ ਆਏਗਾ, ਇੱਦਾਂ ਹੀ ਬੰਦਾ ਹਟਾਉਂਦਾ ਆਪਣੀ ਜ਼ਿੰਦਗੀ ਵਿੱਚ, ਇੱਦਾਂ ਹੀ ਮਾਣਦਾ ਆਪਣੀ ਜ਼ਿੰਦਗੀ ਵਿੱਚ। ਤੇ ਜਿੱਥੇ ਵੀ ਗਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ, ਉਹਨਾਂ ਨੂੰ ਲਿਖਤੀ ਦੇ ਕੇ ਆਏ ਬਾਣੀ ਦੇ ਰੂਪ ਦੇ ਵਿੱਚ ਕਿ ਆਹ ਬਾਣੀ ਆ ਤੇ ਇਹ ਤੁਸੀਂ ਇਹਦਾ ਪ੍ਰਚਾਰ ਗਾਂਹ ਕਰਨਾ। ਜ਼ੁਬਾਨੀ ਉਪਦੇਸ਼ ਵੀ ਦਿੱਤਾ, ਪਰ ਜਿੱਥੇ ਵੀ ਠਹਿਰੇ ਨੇ ਉੱਥੇ ਬਾਣੀ ਦੇ ਉਤਾਰੇ ਕਰਕੇ ਦੇ ਕੇ ਆਏ ਨੇ ਕਿ ਆਹ ਬਾਣੀ ਦੇ ਉਤਾਰੇ, ਆਹ ਪੋਥੀ ਇਹ ਤੁਸੀਂ ਪੜ੍ਹਾਉਣੀ ਇੱਥੇ, ਤੁਸੀਂ ਇਸ ਬਾਣੀ ਦਾ ਉਪਦੇਸ਼, ਬਾਣੀ ਦਾ ਪ੍ਰਚਾਰ ਕਰਨਾ। ਉੱਥੇ ਲਿਖਤੀ ਦੇ ਕੇ ਆਏ ਮਹਾਰਾਜ, ਕੱਲ੍ਹ ਨੂੰ ਕੋਈ ਮੁੱਕਰ ਨਾ ਜਾਵੇ। ਬਹੁਤ ਵੱਡੀ ਗੱਲ ਹੈ ਜੀ। ਪਰ ਅੱਜ ਬਾਣੀ ਸਾਡੇ ਕੋਲ ਲਿਖਤੀ ਰੂਪ 'ਚ ਹੋਣ ਦੇ ਬਾਵਜੂਦ ਵੀ ਸਿੱਖ ਦਾ ਭਰੋਸਾ ਹੀ ਨਹੀਂ ਰਿਹਾ ਬਾਣੀ ਤੇ।
ਸਾਡੇ ਸਾਹਮਣੇ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ ਕਿ ਨਹੀਂ ਜੀ, ਆਹ ਵੇਖੋ ਬਾਣੀ 'ਚ ਆਹ ਗੱਲ ਲਿਖੀ ਹੋਈ ਆ, ਅਗਲਾ ਤਾਂ ਵੀ ਨਹੀਂ ਮੰਨਣ ਨੂੰ ਤਿਆਰ। ਜੇ ਕਿਤੇ ਵੈਸੇ ਕਹਿਣਾ ਹੋਵੇ, ਜ਼ਬਾਨੀ ਕਹਿਣਾ ਹੋਵੇ, ਫਿਰ ਤਾਂ ਬਹੁਤ ਵੱਡੀ ਗੱਲ, ਫਿਰ ਕਿਹਨੇ ਮੰਨਣਾ ਜੀ? ਅਜੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸ਼ਬਦ ਦਾ ਹਵਾਲਾ ਦੇ ਕੇ ਦੱਸੀਦਾ ਜੀ ਆਹ ਲਿਖਤ ਪਈ ਆ ਜੀ, ਆਹ ਵੇਖੋ, ਉਹ ਤਾਂ ਵੀ ਨਹੀਂ ਮੰਨਦੇ ਲੋਕ। ਵੇਖੋ ਕੀ ਕੀ ਬਣੇਗਾ ਸਮਾਜ ਦਾ। ਆਹ ਵੇਖੋ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਹ ਗੱਲ ਕਹੀ ਹੋਈ ਆ, ਬਚਨ ਕਹੇ ਹੋਏ ਆ, ਆਪਾਂ ਇੱਦਾਂ ਨਹੀਂ ਕਰਨਾ ਜੀ, ਉਹ ਤਾਂ ਵੀ ਨਹੀਂ ਮੰਨਦੇ। ਬਾਣੀ ਦੀ ਅਜੇ ਲਿਖਤ ਪਈ ਸਾਡੇ ਕੋਲ। ਪਤਾ ਨਹੀਂ ਸਿੱਖਾਂ ਦੇ ਜੀਵਨ ਨੂੰ, ਸਿੱਖਾਂ ਦੇ ਕਿਰਦਾਰ ਨੂੰ ਦਿਨੋਂ ਦਿਨ ਕੀ ਹੁੰਦਾ ਜਾਂਦਾ, ਇਹ ਆਪਣੇ ਗੁਰੂ ਦੀ ਲਿਖਤ ਨੂੰ ਮੰਨਣ ਨੂੰ ਵੀ ਤਿਆਰ ਨਹੀਂ ਹੈਗੇ। ਜੇ ਬੜੇ ਪਿਆਰ ਦੇ ਨਾਲ ਆਖੀਦਾ ਜੀ ਆਹ ਵੇਖੋ ਬਾਣੀ ਦੇ ਵਿੱਚ ਲਿਖਤ ਤੁਹਾਡੇ ਗੁਰੂ ਦੀ ਆ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਂਦ ਨਾ ਜਾਈ। ਆਹ ਲਿਖਤ ਆ ਜੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਸ਼ਬਦ। ਲੋਕੀ ਤਾਂ ਵੀ ਨਹੀਂ ਮੰਨਦੇ, ਤਾਂ ਵੀ ਕਹਿੰਦੇ ਸਾਡੇ ਬਾਰੇ ਇੱਦਾਂ ਕਹਿੰਦੇ ਨੇ, ਇਤਰਾਜ਼ ਤਾਂ ਵੀ ਕਰ ਜਾਂਦੇ। ਜੇ ਲਿਖਤ ਆ ਜੀ, ਇੱਕ ਆਪਾਂ ਲਿਖਤ ਕਰਦੇ ਆ ਨਾ, ਕਾਗਜ਼ ਪੱਤਰ ਦੀ ਲਿਖਤ ਕਰ ਲੈਂਦੇ ਆ, ਕਿਸੇ ਨੂੰ ਪੈਸੇ ਦੇਣੇ ਆ, ਬੰਦਾ ਕਹਿੰਦਾ ਲਿਖਤ ਕਰ ਲਓ। ਕੋਈ ਕੁਝ ਵੀ ਕੰਮ ਕਰਨਾ, ਕੋਈ ਜ਼ਮੀਨ ਲਿਖਾਉਣੀ, ਬੰਦਾ ਕਹਿੰਦਾ ਲਿਖਤ ਕਰ ਲਓ ਜੀ। ਲਿਖਤ ਦਾ ਮਤਲਬ ਹੁੰਦਾ ਕੱਲ੍ਹ ਨੂੰ ਕੋਈ ਮੁੱਕਰ ਨਾ ਜਾਵੇ। ਆਹ ਸਾਡੇ ਕੋਲ ਲਿਖਤ ਪਈ ਆ, ਸਿੱਖ ਮੁੱਕਰ ਗਏ ਅੱਜ, ਵੇਖ ਲਓ ਭਾਵੇਂ ਮੰਨਦੇ ਨਹੀਂ ਲਿਖਤ ਨੂੰ ਮਹਾਰਾਜ ਦੀ ਬਾਣੀ ਨੂੰ। ਜੋ ਮਰਜ਼ੀ ਦੱਸ ਦਿਓ, ਜਿੰਨਾ ਮਰਜ਼ੀ ਸਮਝਾ ਦਿਓ, ਬਾਰ-ਬਾਰ ਕਹੀਦਾ ਜੀ ਵੇਖੋ ਮਹਾਰਾਜ ਕਹਿੰਦੇ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਮਹਾਰਾਜ ਦੀ ਬਾਣੀ 'ਚ ਲਿਖਤ ਪਈ ਆ ਕਿ ਨਸ਼ਾ ਨਾ ਕਰਿਆ ਕਰ। ਆ ਬਾਣੀ 'ਚ ਲਿਖਿਆ ਹੋਇਆ ਜੀ ਨਸ਼ਾ ਨਾ ਕਰ। ਕਿਸੇ ਨੂੰ ਵਿਖਾ ਕੇ ਵੇਖ ਲਓ, ਅਗਲਾ ਕਹਿੰਦਾ ਤੇਰੇ ਘਰੋਂ ਪੀਂਦੇ ਆ। ਮੰਨਦਾ ਕੋਈ ਲਿਖਤ ਨੂੰ ਅੱਜ ਜੀ? ਕੋਈ ਨਹੀਂ ਜੀ ਮੰਨਦਾ। ਭਾਵੇਂ ਕਿ ਨੁਕਸਾਨ ਗੁਰੂ ਦਾ ਨਹੀਂ ਹੋਣਾ, ਜੇ ਅਸੀਂ ਗੁਰਬਾਣੀ ਦੀ ਲਿਖਤ ਨੂੰ ਨਹੀਂ ਵੀ ਮੰਨਾਂਗੇ ਤੇ ਗੁਰਬਾਣੀ ਦਾ ਕੋਈ ਨੁਕਸਾਨ ਨਹੀਂ ਜੀ, ਨੁਕਸਾਨ ਸਾਡਾ ਹੀ ਹੋਣਾ ਹੈ। ਪਰ ਫਿਰ ਵੀ ਬੰਦਾ ਮੰਨਣ ਨੂੰ ਤਿਆਰ ਨਹੀਂ, ਭਾਵੇਂ ਲਿਖਤ ਸਾਹਮਣੇ ਰੱਖ ਦਿਓ ਲਿਆ ਕੇ, ਆਹ ਵੇਖੋ ਜੀ ਮਹਾਰਾਜ ਨੇ ਲਿਖਿਆ ਇੱਦਾਂ ਨਾ ਕਰਿਆ ਕਰ, ਇੱਦਾਂ ਇਹ ਗਲਤ ਗੱਲ ਆ ਜੀ, ਇੱਦਾਂ ਨਹੀਂ ਕਰਨਾ ਚਾਹੀਦਾ। ਇਨਸਾਨ ਫਿਰ ਵੀ ਮੰਨਣ ਨੂੰ ਤਿਆਰ ਨਹੀਂ। ਪਰ ਜਦੋਂ ਅਸੀਂ ਕੁਝ ਨਾ ਕੁਝ ਛੱਡਦੇ ਹਾਂ ਨਾ ਆਪਣੀ ਜ਼ਿੰਦਗੀ ਵਿੱਚੋਂ, ਫਿਰ ਸੁੱਖ ਜਿਹਾ ਬੜਾ ਮਿਲਦਾ ਜੀ। ਗੁਰੂ ਘਰ ਨੇ ਬੜਾ ਕੁਝ ਤਿਆਗਿਆ ਤੇ ਸਾਨੂੰ ਤਿਆਗਣ ਵਾਸਤੇ ਵੀ ਆਖਿਆ।